ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਬਣਾ ਰਿਹਾ ਹਾਂ ਮੈਂ ਪੈਰਾਂ ਤੇ ਬੈਠਣ ਦੇ ਕੀ ਫਾਇਦੇ ਹਨ।
ਹਾਂਜੀ,
ਪੈਰਾਂ ਤੇ ਬੈਠਣ ਦੇ ਕੀ ਫਾਇਦੇ ਹਨ? ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਅਸੀਂ ਪਹਿਲਾਂ ਜੇ ਅਗਰ ਲਗਾਤਾਰ ਅਸੀਂ ਅੱਧਾ ਘੰਟਾ ਨਹੀਂ ਬਹਿ ਸਕਦੇ ਸਾਰੀ ਦਿਹਾੜੀ ਦੇ ਵਿੱਚ, ਤਾਂ ਸਾਨੂੰ ਪੰਜ ਪੰਜ ਮਿੰਟ ਕਰਕੇ ਅੱਧਾ ਘੰਟਾ ਕਵਰ ਕਰਨਾ ਚਾਹੀਦਾ ਹੈ, ਕੋਈ ਟਾਈਮ ਨਹੀਂ। ਦੂਜੀ ਗੱਲ, ਅਗਰ ਜੇ ਤੁਸੀਂ ਪੰਜ ਪੰਜ ਮਿੰਟ ਨਹੀਂ, ਤੁਹਾਡੇ ਕੋਲ ਇੰਨਾ ਟਾਈਮ ਹੈਗਾ, ਤੁਸੀਂ ਪੰਦਰਾਂ ਪੰਦਰਾਂ ਮਿੰਟ ਦਿਨ 'ਚ ਦੋ ਵਾਰੀ ਵੀ ਇਹ ਇਸ ਤਰ੍ਹਾਂ ਪੈਰਾਂ ਭਾਰ ਬਹਿ ਸਕਦੇ ਹੋ। ਅਗਰ ਨਹੀਂ ਤਾਂ ਤੁਸੀਂ ਇੱਕੋ ਵਾਰੀ ਲਗਾਤਾਰ ਅੱਧਾ ਘੰਟਾ ਪੈਰਾਂ ਦੇ ਭਾਰ ਬੈਠੋਗੇ ਤੇ ਤੁਸੀਂ ਉਹਦੇ ਹੈਰਾਨੀਜਨਕ ਨਤੀਜੇ ਦੇਖੋਗੇ। ਦੇਖੋ, ਪਹਿਲਾਂ ਇਹਦੇ ਕੀ ਫਾਇਦੇ ਹਨ ਉਹ ਤਾਂ ਮੈਂ ਦੱਸਾਂਗਾ ਹੀ, ਪਰ ਤੁਸੀਂ ਦੇਖੋ ਜਦੋਂ ਲੋਕ ਪਿੰਡਾਂ ਦੇ ਵਿੱਚ ਆਮ ਤੌਰ ਤੇ ਪਹਿਲੇ ਸਮੇਂ ਦੇ ਵਿੱਚ ਲੋਕ ਖੇਤਾਂ 'ਚ ਜਾਂਦੇ ਸੀ, ਉਹ ਕਿੰਨੇ ਸੌਖੇ ਸੀ ਔਰ ਮੋਸ਼ਨ ਕਰਨ ਜਾਂਦੇ ਸੀ, ਪਰ ਉਹਨਾਂ ਦੀ ਐਕਸਰਸਾਈਜ਼ ਵੀ ਹੁੰਦੀ ਸੀ। ਜਦੋਂ ਅਸੀਂ ਅੱਜ ਕੱਲ੍ਹ ਇੰਗਲਿਸ਼ ਸ਼ੀਟਾਂ ਜਿਹੜੀਆਂ ਨੇ ਉਹ ਲੈਂਦੀਆਂ ਨੇ, ਅਤੇ ਉਹ ਇੰਗਲਿਸ਼ ਸ਼ੀਟਾਂ ਕਰਕੇ ਸਾਡੀ ਜਿਹੜੀ ਹੈ ਉਹ ਕਬਜ਼ ਦੀ ਪ੍ਰੋਬਲਮ ਜਿਹੜੀ ਆ ਉਹ ਬਣੀ ਹੋਈ ਹੈ। ਜਿਵੇਂ ਅਸੀਂ ਪੈਰਾਂ ਦੇ ਭਾਰ ਬੈਠਦੇ ਹਾਂ ਅਤੇ ਸਭ ਤੋਂ ਵੱਡੀ ਗੱਲ ਹੈ ਵੀ ਸਾਨੂੰ ਮਾਈਗ੍ਰੇਨ ਦੀ ਜਿਹੜੀ ਪ੍ਰੋਬਲਮ ਹੈ ਉਹ ਕਦੀ ਨਹੀਂ ਆਏਗੀ। ਦੂਜੀ ਗੱਲ, ਸਾਡਾ ਜਿਹੜਾ ਲੱਕ ਦਰਦ ਹੈ ਉਹ ਨਹੀਂ ਹੋਏਗਾ। ਤੀਜੀ ਗੱਲ, ਸਾਡੇ ਕਿਸੇ ਵੀ ਸਰੀਰ ਦੇ ਅੰਗ 'ਚ ਦਰਦ ਨਹੀਂ ਹੋਏਗੀ, ਕਿਉਂਕਿ ਸਾਡੇ ਜਿਹੜਾ ਨੱਬੇ ਪਰਸੈਂਟ ਸਾਡੀਆਂ ਜਿਹੜੀਆਂ ਨੇ ਪ੍ਰੋਬਲਮਾਂ ਉਹ ਪੈਰਾਂ ਤੋਂ ਹੀ ਸ਼ੁਰੂ ਹੁੰਦੀਆਂ ਨੇ। ਅਗਰ ਜੇ ਸਾਡੇ ਜੇ ਅਸੀਂ ਲਗਾਤਾਰ ਅੱਧਾ ਘੰਟਾ ਪੈਰਾਂ ਭਾਰ ਬੈਠੇ ਰਹਿੰਦੇ ਹਾਂ ਤਾਂ ਸਾਡਾ ਹਾਜ਼ਮਾ ਠੀਕ ਰਹੇਗਾ, ਸਾਨੂੰ ਕਬਜ਼ ਨਹੀਂ ਹੋਏਗੀ, ਸਾਨੂੰ ਗੈਸ ਨਹੀਂ ਹੋਏਗੀ, ਸਾਨੂੰ ਮਾਈਗ੍ਰੇਨ ਵਗੈਰਾ ਦੀ ਪ੍ਰੋਬਲਮ ਨਹੀਂ ਹੋਏਗੀ। ਇੰਨਾ ਹੀ ਨਹੀਂ, ਤੁਹਾਨੂੰ ਕੋਈ ਦਵਾਈ ਖਾਣ ਦੀ ਲੋੜ ਹੀ ਨਹੀਂ ਪਏਗੀ। ਦੇਖੋ, ਮੁਫਤ ਦਾ ਇਲਾਜ ਹੈ। ਕਦੇ ਵੀ ਨਾ ਸੋਚੋ ਕਿ ਪੈਰਾਂ ਭਾਰ ਖਾਣਾ ਖਾਣ ਤੋਂ ਬਾਅਦ ਅਗਰ ਤੁਸੀਂ ਇਸ ਤਰ੍ਹਾਂ ਬੈਠਦੇ ਹੋ ਅੱਧਾ ਘੰਟਾ ਜਾਂ ਪੰਦਰਾਂ ਮਿੰਟ, ਤੇ ਇੱਕ ਘੰਟੇ ਦੀ ਸੈਰ ਦੇ ਬਰਾਬਰ ਹੈ। ਪਰ ਅਸੀਂ ਟਾਈਮ ਹੀ ਨਹੀਂ ਸਾਡੇ ਕੋਲ ਅਤੇ ਅਸੀਂ ਬੈਠਦੇ ਵੀ ਨਹੀਂ ਹੈ। ਤੁਸੀਂ ਜਿੰਨਾ ਚਿਰ, ਸਭ ਤੋਂ ਵਧੀਆ ਤਰੀਕਾ ਇਹ ਹੈ, ਜਿੰਨਾ ਚਿਰ ਤੁਹਾਡੇ ਪੈਰਾਂ 'ਚੋਂ ਸੇਕ ਨਹੀਂ ਨਿਕਲਦਾ ਓਨਾ ਚਿਰ ਪੂਰੀ ਐਕਸਰਸਾਈਜ਼ ਵਗੈਰਾ ਨਹੀਂ ਹੋ ਸਕਦੀ। ਅਗਰ ਜੇ ਤੁਸੀਂ ਲਗਾਤਾਰ ਪੈਰਾਂ ਭਾਰ ਇਸ ਤਰ੍ਹਾਂ ਵੀ ਬੈਠ ਜਾਓਗੇ ਤਾਂ ਤੁਸੀਂ ਦੇਖੋਗੇ ਵੀ ਤੁਹਾਡੇ ਪੈਰਾਂ ਦੇ ਵਿੱਚ ਸੇਕ ਨਿਕਲਣਾ ਸ਼ੁਰੂ ਹੋ ਗਿਆ। ਸਮਝ ਲਓ ਵੀ ਤੁਹਾਡੀਆਂ ਪਝੱਤਰ ਪਰਸੈਂਟ ਬਿਮਾਰੀਆਂ ਜਿਹੜੀਆਂ ਉਹ ਠੀਕ ਹੋ ਗਈਆਂ। ਇਸ ਤੋਂ ਇਲਾਵਾ ਜੇ ਅਗਰ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਵਜਰ ਆਸਣ ਇਸ ਤਰ੍ਹਾਂ ਕਰ ਲਓ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬੈਠ ਜਾਓ, ਤੁਸੀਂ ਜਿੰਨਾ ਚਿਰ ਮਰਜ਼ੀ ਬੈਠੇ ਰਹੋ, ਕਦੇ ਤੁਹਾਡੇ ਗੋਡੇ ਦਰਦ ਨਹੀਂ ਹੋਣਗੇ, ਕਦੇ ਤੁਹਾਨੂੰ ਗੈਸ ਨਹੀਂ ਬਣੇਗੀ। ਪਰ ਸਵਾਲ ਇਹ ਪੈਦਾ ਹੁੰਦਾ ਵੀ ਤੁਸੀਂ ਇਹ ਟਾਈਮ ਜ਼ਰੂਰ ਕੱਢੋ। ਤੇ ਦੇਖੋ, ਕੋਈ ਐਡਾ ਔਖਾ ਕੰਮ ਵੀ ਨਹੀਂ, ਮੁਫਤ ਦਾ ਇਲਾਜ ਹੈ। ਕਿਰਪਾ ਕਰਕੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਪੈਰਾਂ ਭਾਰ ਬਹਿਣ ਦਾ ਫਾਇਦਾ ਹੋ ਸਕੇ ਔਰ ਤੁਹਾਨੂੰ ਕਿਸੇ ਵੀ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਏ। ਤੁਸੀਂ ਇੱਕ ਵਾਰੀ ਲਗਾਤਾਰ ਇਹ ਕਰਕੇ ਦੇਖੋ, ਤੁਹਾਨੂੰ ਇਹਦਾ ਫਾਇਦਾ ਜ਼ਰੂਰ ਮਿਲੇਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ, ਸਬਸਕ੍ਰਾਈਬ ਵੀ ਕਰੋ। ਸਤਿ ਸ਼੍ਰੀ ਅਕਾਲ ਜੀ।